ਪੰਜਾਬੀ ਨੂੰ ਸਮਰਥਨ ਦੇਣ ਲਈ ਤੇ ਆਪਣੀ ਮਾਂ ਬੋਲੀ ਪੰਜਾਬੀ ਲਈ ਇਹਨਾਂ ਚਾਅ ਤੇ
ਹਾਂਜੀ ਪ੍ਰੀਤ ਜੀ, ਅੱਜ ਪਹੁੰਚੇ ਹੋ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਅ, ਬਹੁਤ ਖੁਸ਼ੀ ਹੁੰਦੀ ਹੈ ਔਰ ਇਹ ਸਾਡੇ ਪੰਜਾਬ ਦਾ ਬਹੁਤ ਅਨਿੱਖੜਵਾਂ ਮੇਲਾ ਹੈ, ਅੰਗ ਵਰਗਾ ਮੇਲਾ ਹੈ, ਕਿਉਂਕਿ ਇਹ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਦੀਪਕ ਭਾਜੀ ਹੁਣੀ ਬਹੁਤ ਐਫਰਟਸ ਕਰ ਰਹੇ ਨੇ।
ਪਿਆਰ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਵੱਲੋਂ ਪੰਜਾਬ ਜਾਗਰਤੀ ਮਾਰਚ ਜਲੰਧਰ ਤੇ ਪੰਜਾਬ ਜਾਗਰਤੀ ਮੰਚ ਵੱਲੋਂ ਹਮੇਸ਼ਾ ਦੀ ਤਰ੍ਹਾਂ ਲੰਗਰ ਲੱਗਿਆ ਹੋਇਆ ਹੈ।
ਮੇਰੇ ਵੱਲੋਂ ਵਧਾਈ ਦੇ ਪਾਤਰ ਨੇ, ਕਿਉਂਕਿ ਪੰਜਾਬੀ ਮਾਂ ਬੋਲੀ ਜਿਵੇਂ ਅ, ਮੈਂ ਦੇਖਦਾ ਵੀ ਜਿਹੜੀ ਨਵੀਂ ਜਨਰੇਸ਼ਨ ਆ, ਉਹਦੇ ਵਿੱਚ ਸ਼ਬਦਾਂ ਦੀ ਬਹੁਤ ਜ਼ਿਆਦਾ ਚੇਂਜ ਹੋਇਆ, ਜਿਵੇਂ ਪੁਲ ਨੂੰ ਪੁੱਲ ਕਹਿਣਾ, ਦੁੱਧ ਨੂੰ ਦੁੱਧ ਕਹਿਣਾ।
ਕਿਸੇ ਨੇ ਵੀ ਖਾਲੀ ਪੇਟ ਵਾਪਸ ਨਹੀਂ ਜਾਣਾ, ਘਰੋਂ ਲੰਗਰ ਛਕ ਕੇ ਸਰਬੱਤ ਦਾ ਭਲਾ ਟਰਸਟ ਵੱਲੋਂ ਆਪਣਾ ਢਿੱਡ ਭਰ ਕੇ ਫੇਰ ਅੱਗੇ ਜਾਣਾ। ਬਹੁਤ ਬਹੁਤ ਸ਼ੁਕਰੀਆ
ਸੋ ਇਹ ਸਾਰਿਆਂ ਦੀ ਜਿਹੜੀ ਅਵੇਅਰਨੈਸ ਹੈ, ਇਹ ਇਹੋ ਜਿਹੇ ਜਿਹੜੇ ਮੰਚ ਨੇ ਉਹਨਾਂ ਤੋਂ ਅ, ਨਵੀਂ ਜਨਰੇਸ਼ਨ ਨੂੰ ਮਿਲੇਗੀ ਔਰ ਇਹ ਸਾਰੀ ਟੀਮ ਦਾ ਬਹੁਤ ਹੀ ਵਧੀਆ ਉਪਰਾਲਾ ਹੈ। ਮੈਂ ਵਧਾਈ ਦਿੰਦਾ ਇਸ ਚੀਜ਼ ਲਈ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ ਔਰ ਪੰਜਾਬੀ ਮਾਂ ਬੋਲੀ ਦੀ ਰੱਖਿਆ ਕਰਨੀ, ਰਾਖੀ ਕਰਨੀ, ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਇਸੇ ਅ, ਰੀਤ ਨੂੰ ਅੱਗੇ ਵਧਾਉਂਦਿਆਂ ਹੋਏ ਅਸੀਂ ਸਾਰੇ ਕਲਾਕਾਰ ਇੱਥੇ ਪਹੁੰਚਦੇ ਹਾਂ ਅ, ਹਮੇਸ਼ਾ ਦੀ ਤਰ੍ਹਾਂ। ਸੋ ਬਹੁਤ ਵਧਾਈ ਸਾਰੀ ਟੀਮ ਨੂੰ।
ਅੱਛਾ, ਪੰਜਾਬੀ ਗਾਣਿਆਂ 'ਚ ਲੱਚਰਤਾ ਵੀ ਜਿਹੜੀ ਹੈ ਖਾਸ ਤੌਰ ਤੇ ਦੇਖਣ ਨੂੰ ਮਿਲਦੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਕਈ ਵਾਰੀ ਇਹ ਵੀ ਦੇਖਿਆ ਜਾਂਦਾ ਪੰਜਾਬੀ ਗਾਣਿਆਂ 'ਚ ਹਿੰਦੀ ਰੈਪ ਵੀ ਹੁੰਦੇ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਾਕਾ ਟੈਂਟ ਕਾਕਾ ਟੈਂਟ ਜੀ ਦਾ ਬਹੁਤ ਬਹੁਤ
ਦੇਖੋ, ਲੈਂਗੁਏਜ ਕੋਈ ਵੀ ਮਾੜੀ ਨਹੀਂ ਮੈਂ ਕਹਿੰਦਾ, ਲੈਂਗੁਏਜ ਹਰੇਕ ਦਾ ਤੁਹਾਨੂੰ ਸਤਿਕਾਰ ਕਰਨਾ ਚਾਹੀਦਾ।
ਜਿਨ੍ਹਾਂ ਨੇ ਇਹ ਸਾਰਾ ਪ੍ਰਬੰਧ ਕਰਕੇ ਦਿੱਤਾ।
ਜੇ ਮੰਨ ਲਓ ਸਾਡੀ ਪੰਜਾਬੀ ਗਾਣਾ ਹੈ, ਜੇ ਕੋਈ ਹਿੰਦੀ ਵਿੱਚ ਰੈਪ ਕਰ ਰਿਹਾ ਤਾਂ ਉਹ ਆਪਣੀ ਭਾਸ਼ਾ ਨੂੰ ਰਿਪਰੈਜ਼ੈਂਟ ਕਰ ਰਿਹਾ।
ਜੀ ਹਾਂ,
ਔਰ ਦੋ ਦੇਖੋ, ਜਿਹੜਾ ਕਮਿਊਨਿਟੀਜ਼ ਦਾ ਤਾਲਮੇਲ ਆ, ਉਹ ਬਹੁਤ ਹੋਣਾ ਜ਼ਰੂਰੀ ਹੈ।
ਤੇ ਮਾਡਲ ਟਾਊਨ ਗੁਰਦੁਆਰੇ ਵੱਲੋਂ ਜਿਹੜਾ ਅੱਜ ਲੰਗਰ ਦੀ ਸੇਵਾ ਨਿਭਾਈ ਗਈ ਹੈ, ਬਹੁਤ ਹੀ ਉੱਚ ਪੱਧਰ ਤੇ ਬਹੁਤ ਹੀ ਸਵਾਦਿਸ਼ਟ ਭੋਜਨ ਸਾਰਿਆਂ ਨੂੰ ਮਿਲਿਆ।
ਔਰ ਮੈਨੂੰ ਇਹਦੇ ਵਿੱਚ ਕਦੀ ਕੋਈ ਮਾੜੀ ਗੱਲ ਨਹੀਂ ਲੱਗੀ, ਕਿਉਂਕਿ ਅਸੀਂ ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੇ ਹਾਂ, ਪਰ ਸਾਡੀ ਭਾਸ਼ਾ ਸਭ ਤੋਂ ਉੱਤੇ ਹੈ, ਇਹ ਅਸੀਂ ਮੰਨ ਕੇ ਚੱਲਦੇ ਹਾਂ।
ਬਹੁਤ ਬਹੁਤ ਧੰਨਵਾਦ।
ਸੋ ਭਾਸ਼ਾ ਜਿਹੜੀ ਹੈ ਉਹ ਦੋ ਕਮਿਊਨਿਟੀਆਂ ਨੂੰ, ਜਿਨ੍ਹਾਂ ਨੂੰ ਲਾਈਕ ਜਿਵੇਂ ਕਈਆਂ ਨੂੰ ਪੰਜਾਬੀ ਨਹੀਂ ਆਉਂਦੀ, ਸੋ ਇੱਕ ਹਿੰਦੀ ਭਾਸ਼ਾ ਇੱਦਾਂ ਦੀ ਹੈ ਜਿਹੜੀ ਜੋੜਦੀ ਹੈ, ਜਾਂ ਇੰਗਲਿਸ਼ ਭਾਸ਼ਾ ਇੱਦਾਂ ਦੀ ਹੈ ਜਿਹੜੀ ਜੋੜਦੀ ਹੈ ਇੱਕ ਦੂਸਰੇ ਨੂੰ।
ਸੋ ਇਸੇ ਦੇ ਨਾਲ ਪੰਜਾਬ ਜਾਗਰਤੀ ਮੰਚ ਵੱਲੋਂ ਸੋਲ੍ਹਵਾਂ ਪੰਜਾਬੀ ਜਾਗਰਤੀ ਮਾਰਚ ਸੰਪੂਰਨਤਾ ਦੇ ਵੱਲ ਵੱਧ ਕੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਕੇ ਇੱਕ ਨਿੱਘੇ ਚਾਅ ਦੇ ਨਾਲ ਜੀ ਆਇਆਂ ਨੂੰ ਕਰਦਾ ਹੈ।
ਤੁਸੀਂ ਇੱਕ ਦੂਸਰੇ ਨਾਲ ਆਪਣਾ ਜਿਹੜਾ ਫੀਲ ਹੈ ਉਹ ਸ਼ੇਅਰ ਕਰ ਸਕਦੇ ਹੋ, ਆਪਣੇ ਵਿਚਾਰ ਸ਼ੇਅਰ ਕਰ ਸਕਦੇ ਹੋ। ਸੋ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ, ਪਰ ਮੈਂ ਹਮੇਸ਼ਾ ਇਹ ਮੰਨ ਕੇ ਚੱਲਦਾ ਕਿ proud be Punjabi, respect Punjabi, ਸਾਡੇ ਸਿਰ ਉੱਤੇ ਰੱਬ ਦੀਆਂ ਓਟਾਂ ਨੇ।
ਇਸੇ ਤਰੀਕੇ ਦੇ ਨਾਲ ਅਗਲੇ ਸਾਲ ਵੀ ਮਿਲਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।
ਬਹੁਤ ਸਾਲ ਪਹਿਲਾਂ ਮੈਂ ਲਿਖਤਾ ਸੀ। So I always respect my Punjabi, my mother language Punjabi.
Punjabi ਨੂੰ ਸਮਰਥਨ ਦੇਣ ਲਈ ਤੇ ਆਪਣੀ ਮਾਂ ਬੋਲੀ ਪੰਜਾਬੀ ਲਈ ਇਹਨਾਂ ਚਾਅ ਤੇ ਪਿਆਰ
ਹਾਂਜੀ ਪ੍ਰੀਤ ਜੀ, ਅੱਜ ਪਹੁੰਚੇ ਹੋ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੁੰਦੀ ਹੈ ਔਰ ਇਹ ਸਾਡੇ ਪੰਜਾਬ ਦਾ ਬਹੁਤ ਅਨਿੱਖੜਵਾਂ ਮੇਲਾ ਹੈ, ਅੰਗ ਵਰਗਾ ਮੇਲਾ ਹੈ, ਕਿਉਂਕਿ ਇਹ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਦੀਪਕ ਭਾਜੀ ਹੁਣੀ ਬਹੁਤ ਐਫਰਟਸ ਕਰ ਰਹੇ ਨੇ।
ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਵੱਲੋਂ ਪੰਜਾਬ ਜਾਗਰਤੀ ਮਾਰਚ ਜਲੰਧਰ ਤੇ ਪੰਜਾਬ ਜਾਗਰਤੀ ਮੰਚ ਵੱਲੋਂ ਹਮੇਸ਼ਾ ਦੀ ਤਰ੍ਹਾਂ ਲੰਗਰ ਲੱਗਿਆ ਹੋਇਆ ਹੈ।
ਮੇਰੇ ਵੱਲੋਂ ਵਧਾਈ ਦੇ ਪਾਤਰ ਨੇ, ਕਿਉਂਕਿ ਪੰਜਾਬੀ ਮਾਂ ਬੋਲੀ ਜਿਵੇਂ ਮੈਂ ਦੇਖਦਾ ਵੀ ਜਿਹੜੀ ਨਵੀਂ ਜਨਰੇਸ਼ਨ ਆ, ਉਹਦੇ ਵਿੱਚ ਸ਼ਬਦਾਂ ਦੀ ਬਹੁਤ ਜ਼ਿਆਦਾ ਚੇਂਜ ਹੋਇਆ, ਜਿਵੇਂ ਪੁਲ ਨੂੰ ਪੁੱਲ ਕਹਿਣਾ, ਦੁੱਧ ਨੂੰ ਦੁੱਧ ਕਹਿਣਾ।
ਕਿਸੇ ਨੇ ਵੀ ਖਾਲੀ ਪੇਟ ਵਾਪਸ ਨਹੀਂ ਜਾਣਾ, ਘਰੋਂ ਲੰਗਰ ਛਕ ਕੇ ਸਰਬੱਤ ਦਾ ਭਲਾ ਟਰਸਟ ਵੱਲੋਂ ਆਪਣਾ ਢਿੱਡ ਭਰ ਕੇ ਫੇਰ ਅੱਗੇ ਜਾਣਾ। ਬਹੁਤ ਬਹੁਤ ਸ਼ੁਕਰੀਆ
ਸੋ ਇਹ ਸਾਰਿਆਂ ਦੀ ਜਿਹੜੀ ਅਵੇਅਰਨੈਸ ਹੈ, ਇਹ ਇਹੋ ਜਿਹੇ ਜਿਹੜੇ ਮੰਚ ਨੇ ਉਹਨਾਂ ਤੋਂ ਨਵੀਂ ਜਨਰੇਸ਼ਨ ਨੂੰ ਮਿਲੇਗੀ ਔਰ ਇਹ ਸਾਰੀ ਟੀਮ ਦਾ ਬਹੁਤ ਹੀ ਵਧੀਆ ਉਪਰਾਲਾ ਹੈ।
ਦੀਪਕ ਬਾਲੀ ਜੀ, ਸਤਨਾਮ ਮਾਣਕ ਜੀ ਦਾ।
ਮੈਂ ਵਧਾਈ ਦਿੰਦਾ ਇਸ ਚੀਜ਼ ਲਈ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ ਔਰ ਪੰਜਾਬੀ ਮਾਂ ਬੋਲੀ ਦੀ ਰੱਖਿਆ ਕਰਨੀ, ਰਾਖੀ ਕਰਨੀ, ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ।
ਤੇ ਸਭ ਤੋਂ ਵੱਡਾ ਧੰਨਵਾਦ ਸਾਡੀ ਕਰਤਾਰ ਸਾਊਂਡ, ਜਿਨ੍ਹਾਂ ਨੇ ਇੰਨੇ ਸੋਹਣੇ ਤਰੀਕੇ ਨਾਲ ਸਾਡਾ ਇਹ ਪੂਰਾ ਮੰਚ ਸੰਚਾਲਨ ਹੋਣ ਦਿੱਤਾ ਸੋਹਣੇ ਤਰੀਕੇ ਦੇ ਨਾਲ।
ਸੋ ਇਸੇ ਰੀਤ ਨੂੰ ਅੱਗੇ ਵਧਾਉਂਦਿਆਂ ਹੋਏ ਅਸੀਂ ਸਾਰੇ ਕਲਾਕਾਰ ਇੱਥੇ ਪਹੁੰਚਦੇ ਹਾਂ ਹਮੇਸ਼ਾ ਦੀ ਤਰ੍ਹਾਂ। ਸੋ ਬਹੁਤ ਵਧਾਈ ਸਾਰੀ ਟੀਮ ਨੂੰ।
ਅੱਛਾ, ਪੰਜਾਬੀ।
ਗਾਣਿਆਂ 'ਚ ਲੱਚਰਤਾ ਵੀ ਜਿਹੜੀ ਹੈ ਖਾਸ ਤੌਰ ਤੇ ਦੇਖਣ ਨੂੰ ਮਿਲਦੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਕਈ ਵਾਰੀ ਇਹ ਵੀ ਦੇਖਿਆ ਜਾਂਦਾ ਪੰਜਾਬੀ ਗਾਣਿਆਂ 'ਚ ਹਿੰਦੀ ਰੈਪ ਵੀ ਹੁੰਦੇ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਾਕਾ ਟੈਂਟ ਕਾਕਾ ਟੈਂਟ ਜੀ ਦਾ ਬਹੁਤ ਬਹੁਤ ਧੰਨਵਾਦ,
ਦੇਖੋ, ਲੈਂਗੁਏਜ ਕੋਈ ਵੀ ਮਾੜੀ ਨਹੀਂ ਮੈਂ ਕਹਿੰਦਾ, ਲੈਂਗੁਏਜ ਹਰੇਕ ਦਾ ਤੁਹਾਨੂੰ ਸਤਿਕਾਰ ਕਰਨਾ ਚਾਹੀਦਾ।
ਜਿਨ੍ਹਾਂ ਨੇ ਇਹ ਸਾਰਾ ਪ੍ਰਬੰਧ ਕਰਕੇ ਦਿੱਤਾ।
ਜੇ ਮੰਨ ਲਓ ਸਾਡੀ ਪੰਜਾਬੀ ਗਾਣਾ ਹੈ, ਜੇ ਕੋਈ ਹਿੰਦੀ ਵਿੱਚ ਰੈਪ ਕਰ ਰਿਹਾ ਤਾਂ ਉਹ ਆਪਣੀ ਭਾਸ਼ਾ ਨੂੰ ਰਿਪਰੈਜ਼ੈਂਟ ਕਰ ਰਿਹਾ।
ਜੀ ਹਾਂ, ਸ਼ੌਂਕੀ
ਔਰ ਦੋ ਦੇਖੋ, ਜਿਹੜਾ ਕਮਿਊਨਿਟੀਜ਼ ਦਾ ਤਾਲਮੇਲ ਆ ਉਹ ਬਹੁਤ ਹੋਣਾ ਜ਼ਰੂਰੀ ਹੈ।
ਤੇ ਮਾਡਲ ਟਾਊਨ ਗੁਰਦੁਆਰੇ ਵੱਲੋਂ ਜਿਹੜਾ ਅੱਜ ਲੰਗਰ ਦੀ ਸੇਵਾ ਨਿਭਾਈ ਗਈ ਹੈ, ਬਹੁਤ ਹੀ ਉੱਚ ਪੱਧਰ ਤੇ ਬਹੁਤ ਹੀ ਸਵਾਦਿਸ਼ਟ ਭੋਜਨ ਸਾਰਿਆਂ ਨੂੰ ਮਿਲਿਆ।
ਔਰ ਮੈਨੂੰ ਇਹਦੇ ਵਿੱਚ ਕਦੀ ਕੋਈ ਮਾੜੀ ਗੱਲ ਨਹੀਂ ਲੱਗੀ, ਕਿਉਂਕਿ ਅਸੀਂ ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੇ ਹਾਂ, ਪਰ ਸਾਡੀ ਭਾਸ਼ਾ ਸਭ ਤੋਂ ਉੱਤੇ ਹੈ, ਇਹ ਅਸੀਂ ਮੰਨ ਕੇ ਚੱਲਦੇ ਹਾਂ।
ਬਹੁਤ ਬਹੁਤ ਧੰਨਵਾਦ।
ਸੋ ਭਾਸ਼ਾ ਜਿਹੜੀ ਹੈ ਉਹ ਦੋ ਕਮਿਊਨਿਟੀਆਂ ਨੂੰ, ਜਿਨ੍ਹਾਂ ਨੂੰ ਲਾਈਕ ਜਿਵੇਂ ਕਈਆਂ ਨੂੰ ਪੰਜਾਬੀ ਨਹੀਂ ਆਉਂਦੀ, ਸੋ ਇੱਕ ਹਿੰਦੀ ਭਾਸ਼ਾ ਇੱਦਾਂ ਦੀ ਹੈ ਜਿਹੜੀ ਜੋੜਦੀ ਹੈ, ਜਾਂ ਇੰਗਲਿਸ਼ ਭਾਸ਼ਾ ਇੱਦਾਂ ਦੀ ਹੈ ਜਿਹੜੀ ਜੋੜਦੀ ਹੈ ਇੱਕ ਦੂਸਰੇ ਨੂੰ।
ਸੋ ਇਸੇ ਦੇ ਨਾਲ ਪੰਜਾਬ ਜਾਗਰਤੀ ਮੰਚ ਵੱਲੋਂ ਸੋਲ੍ਹਵਾਂ ਪੰਜਾਬੀ ਜਾਗਰਤੀ ਮਾਰਚ ਸੰਪੂਰਨਤਾ ਦੇ ਵੱਲ ਵੱਧ ਕੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਕੇ ਇੱਕ ਨਿੱਘੇ ਚਾਅ ਦੇ ਨਾਲ ਜੀ ਆਇਆਂ ਨੂੰ ਕਰਦਾ ਹੈ।
ਤੁਸੀਂ ਇੱਕ ਦੂਸਰੇ ਨਾਲ ਆਪਣਾ ਜਿਹੜਾ ਫੀਲ ਹੈ ਉਹ ਸ਼ੇਅਰ ਕਰ ਸਕਦੇ ਹੋ, ਆਪਣੇ ਵਿਚਾਰ ਸ਼ੇਅਰ ਕਰ ਸਕਦੇ ਹੋ। ਸੋ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ, ਪਰ ਮੈਂ ਹਮੇਸ਼ਾ ਇਹ ਮੰਨ ਕੇ ਚੱਲਦਾ ਕਿ ਪ੍ਰਾਊਡ ਬੀ ਪੰਜਾਬੀ, ਰਿਸਪੈਕਟ ਪੰਜਾਬੀ, ਸਾਡੇ ਸਿਰ ਉੱਤੇ ਰੱਬ ਦੀਆਂ ਓਟਾਂ ਨੇ।
ਇਸੇ ਤਰੀਕੇ ਦੇ ਨਾਲ ਅਗਲੇ ਸਾਲ ਵੀ ਮਿਲਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।
ਬਹੁਤ ਸਾਲ ਪਹਿਲਾਂ ਮੈਂ ਲਿਖਤਾ ਸੀ। So I always respect my Punjabi, my mother language Punjabi.